ਦੇਖੋ, ਇਹਨਾਂ ਤੋਂ ਤੁਰਿਆ ਨਹੀਂ ਜਾਂਦਾ। ਰੋਜ਼ ਫੇਰ ਵੀ ਇਹ ਰਕਸ਼ੇ ਤੇ ਸਪੀਕਰ ਲੈ ਕੇ ਰਾਤ ਨੂੰ ਅਨਾਉਂਸਮੈਂਟ ਕਰਦਾ ਵੀ ਜਾਗਦੇ ਰਹਿਣਾ। ਕਿਸ ਲਈ? ਬਾਪੂ ਡੱਲੇਵਾਲ ਸਾਹਿਬ ਲਈ।
ਠੀਕ ਆ।
ਕਿ ਜੇ ਬਾਪੂ ਡੱਲੇਵਾਲ ਸਾਹਿਬ ਮਰਨ ਵਰਤੇ ਬੈਠਾ ਹੈ ਤਾਂ ਯਾਰ ਮੈਂ ਘਰੇ ਕਿਉਂ ਬੈਠਾ? ਤਾਂ ਇਹ ਭਰਾਵੋ ਮੈਸੇਜ
ਉਹੀ ਲੈ ਕੇ ਆਉਂਗਾ ਫਿਰ ਮੈਂ ਮਾੜਾ ਨਾਲੇ ਪ੍ਰਧਾਨ ਜੀ ਦੇ ਕੱਪੜਾ ਕੁੱਪੜਾ ਮਾਰਦੇ ਜਾ ਕੇ।
ਅੱਡੋ ਅੱਡ ਤੁਹਾਡੇ ਦਿਲ ਦੇ ਵਿੱਚ ਖੁੱਭਣਾ ਚਾਹੀਦਾ ਹੈ ਕਿ ਅਸੀਂ ਤਾਂ ਤੁਰ ਵੀ ਸਕਦੇ ਹਾਂ, ਬੋਲ ਵੀ ਸਕਦੇ ਹਾਂ, ਤਾਂ ਇਹ ਜਿਹੜਾ ਬੰਦਾ ਤੁਰ ਨਹੀਂ ਸਕਦਾ, ਹੱਥ ਨਾਲ ਸਾਈਕਲ ਚਲਾ ਕੇ ਮੋਰਚੇ ਦੇ ਵਿੱਚ ਦਿਨ ਰਾਤ ਪਹਿਰਾ ਦੇ ਰਿਹਾ, ਤਾਂ ਆਪਾਂ ਜ਼ਮੀਨਾਂ ਵਾਲੇ ਆਪਾਂ ਉਹਨਾਂ ਦੇ ਰੇਟ ਲੈਣ ਵਾਸਤੇ ਆ ਮੋਰਚਾ ਚੱਲ ਰਿਹਾ।
ਗਿੱਲਾ ਕੱਪੜਾ ਮਾਰਨਾ। ਮਾਰ ਕੇ ਉਦੋਂ ਬਾਅਦ ਆਉਣਾ ਉਹ ਜਾ ਯਾਰ, ਮੈਂ ਤੈਨੂੰ ਫੋਨ ਲਾਇਆ ਸੀ ਪਹਿਲਾਂ, ਚੱਕੇ ਨਹੀਂ। ਹੁਣ ਮੈਂ ਵੀ ਹੁਣ ਚੱਕਿਆ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ 38ਵੇਂ ਦਿਨ ਚ ਹੈ। 38 ਦਿਨ ਕਹਿਣ ਨੂੰ ਠੀਕ ਹੈ, ਸਵਾ ਮਹੀਨਾ ਹੋ ਗਿਆ।
ਮੈਂ ਤਾਂ ਬਈ ਯਾਰ
ਸਵਾ ਮਹੀਨਾ ਬੰਦਾ ਮਰਨ ਵਰਤੇ ਬੈਠਾ ਤੇ ਫੇਰ ਹਜੇ ਤੱਕ ਅਜੇ ਜਿਹੜੇ ਬਹੁਤ ਲੋਕ ਖਨੌਰੀ ਨਹੀਂ ਆਏ ਹੋਣੇ।
ਹਾਂ, ਲਾਉਣਾ
ਅਪੀਲ ਹੈ ਕਿ 4 ਜਨਵਰੀ ਨੂੰ ਬਹੁਤ ਵੱਡਾ ਇਕੱਠ ਰੱਖਿਆ।
ਘਰੇ ਲਾਉਣਾ। ਲੈ ਲਈ ਤੇ ਲੇਬਰ ਲਾਉਣੇ ਆ।
ਕੋਈ ਇਕੱਠ ਨਹੀਂ ਰੱਖਿਆ, ਸਿਰਫ ਜਿਹੜੀ ਡੱਲੇਵਾਲ ਦੀ ਭਾਵਨਾ ਸੀ। ਡੱਲੇਵਾਲ ਨੇ ਸਾਡੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਅੱਜ ਤੱਕ ਹੁਣ ਤੱਕ ਆਉਂਦੇ ਰਹੇ ਨੇ ਵੀ ਡੱਲੇਵਾਲ ਦੇ ਦਰਸ਼ਨ ਕਰਵਾ ਦਿਓ, ਡੱਲੇਵਾਲ ਸਾਹਿਬ ਨਾਲ ਅਸੀਂ ਗੱਲ ਕਰਨਾ ਚਾਹੁੰਦੇ ਆ, ਤਾਂ ਖੁਦ ਉਹਨੇ ਮਨ ਦੀ ਭਾਵਨਾ ਸਾਡੇ ਨਾਲ ਜਤਾਈ ਹੈ ਕਿ ਮੈਂ ਜਿਹੜੇ ਲੋਕ ਨੇ ਤੁਸੀਂ ਇੱਕ ਇਕੱਠ ਰੱਖੋ, ਮੈਂ ਉਹਨਾਂ ਦੇ ਦਰਸ਼ਨ ਕਰ ਸਕਾਂ। ਤਾਂ ਉਹ 4 ਜਨਵਰੀ ਹੈ। ਅਪੀਲ ਹੈ ਕਿ 4 ਜਨਵਰੀ ਨੂੰ ਖਾਸ ਕਰਕੇ ਪੰਜਾਬ ਦਾ ਕੋਈ ਪਿੰਡ ਨਹੀਂ ਰਹਿਣਾ ਚਾਹੀਦਾ ਜਿੱਥੋਂ ਬੱਸ ਟਰੱਕ ਭਰ ਕੇ ਨਾ ਆਵੇ ਤੇ ਖਨੌਰੀ ਲੱਖਾਂ ਦਾ ਇਕੱਠ ਕਰਕੇ। ਤੇ ਇਹ ਸਾਡੇ ਅਕਵਾਲ ਪਿੰਡ ਖੇਮੂਆਣਾ ਜ਼ਿਲ੍ਹਾ ਬਠਿੰਡਾ, ਇਹਦੇ ਕੰਨੀ ਨਿਗਾਹ ਜ਼ਰੂਰ ਮਾਰ ਲਿਓ, ਜਿਸ ਦੇ ਲੱਤਾਂ ਨਹੀਂ ਤੇ ਰੋਜ਼ ਦਿਨ ਰਾਤ 11 ਮਹੀਨੇ ਇਸ ਮੋਰਚੇ ਦੀ ਸੇਵਾ ਕੀਤੀ ਹੈ, ਪਹਿਰਾ ਦੇ ਰਿਹਾ। ਆਇਓ ਭਰਾਵੋ ਤੇ ਆਪਾਂ ਸਰਕਾਰ ਤੋਂ ਮੰਗਾਂ ਲਾਗੂ ਕਰਵਾ ਲਈਏ। ਤਾਂ ਦੇਖੋ, ਇਹਨਾਂ ਤੋਂ ਤੁਰਿਆ ਨਹੀਂ ਜਾਂਦਾ। ਰੋਜ਼ ਫੇਰ ਵੀ ਇਹ ਰਕਸ਼ੇ ਤੇ ਸਪੀਕਰ ਲੈ ਕੇ ਰਾਤ ਨੂੰ ਅਨਾਉਂਸਮੈਂਟ ਕਰਦਾ ਵੀ ਜਾਗਦੇ ਰਹਿਣਾ। ਕਿਸ ਲਈ? ਬਾਪੂ ਡੱਲੇਵਾਲ ਸਾਹਿਬ ਲਈ।
ਠੀਕ ਆ।
ਕਿ ਜੇ ਬਾਪੂ ਡੱਲੇਵਾਲ ਸਾਹਿਬ ਮਰਨ ਵਰਤੇ ਬੈਠਾ ਹੈ ਤਾਂ ਯਾਰ ਮੈਂ ਘਰੇ ਕਿਉਂ ਬੈਠਾ? ਤਾਂ ਇਹ ਭਰਾਵੋ ਮੈਸੇਜ
ਉਹੀ ਲੈ ਕੇ ਆਉਂਗਾ ਫਿਰ ਮੈਂ ਮਾੜਾ ਨਾਲੇ ਪ੍ਰਧਾਨ ਜੀ ਦੇ ਕੱਪੜਾ ਕੁੱਪੜਾ ਮਾਰਦੇ ਜਾ ਕੇ।
ਅੱਡੋ ਅੱਡ ਤੁਹਾਡੇ ਦਿਲ ਦੇ ਵਿੱਚ ਖੁੱਭਣਾ ਚਾਹੀਦਾ ਹੈ ਕਿ ਅਸੀਂ ਤਾਂ ਤੁਰ ਵੀ ਸਕਦੇ ਹਾਂ, ਬੋਲ ਵੀ ਸਕਦੇ ਹਾਂ, ਤਾਂ ਇਹ ਜਿਹੜਾ ਬੰਦਾ ਤੁਰ ਨਹੀਂ ਸਕਦਾ, ਹੱਥ ਨਾਲ ਸਾਈਕਲ ਚਲਾ ਕੇ ਮੋਰਚੇ ਦੇ ਵਿੱਚ ਦਿਨ ਰਾਤ ਪਹਿਰਾ ਦੇ ਰਿਹਾ, ਤਾਂ ਆਪਾਂ ਜ਼ਮੀਨਾਂ ਵਾਲੇ ਆਪਾਂ ਉਹਨਾਂ ਦੇ ਰੇਟ ਲੈਣ ਵਾਸਤੇ ਆ ਮੋਰਚਾ ਚੱਲ ਰਿਹਾ।
ਗਿੱਲਾ ਕੱਪੜਾ ਮਾਰਨਾ। ਮਾਰ ਕੇ ਉਦੋਂ ਬਾਅਦ ਆਉਣਾ ਉਹ ਜਾ ਯਾਰ, ਮੈਂ ਤੈਨੂੰ ਫੋਨ ਲਾਇਆ ਸੀ ਪਹਿਲਾਂ, ਚੱਕੇ ਨਹੀਂ। ਹੁਣ ਮੈਂ ਵੀ ਹੁਣ ਚੱਕਿਆ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ 38ਵੇਂ ਦਿਨ ਚ ਹੈ। 38 ਦਿਨ ਕਹਿਣ ਨੂੰ ਠੀਕ ਹੈ, ਸਵਾ ਮਹੀਨਾ ਹੋ ਗਿਆ।
ਮੈਂ ਤਾਂ ਬਈ ਯਾਰ
ਸਵਾ ਮਹੀਨਾ ਬੰਦਾ ਮਰਨ ਵਰਤੇ ਬੈਠਾ ਤੇ ਫੇਰ ਹਜੇ ਤੱਕ ਅਜੇ ਜਿਹੜੇ ਬਹੁਤ ਲੋਕ ਖਨੌਰੀ ਨਹੀਂ ਆਏ ਹੋਣੇ।
ਹਾਂ, ਲਾਉਣਾ
ਅਪੀਲ ਹੈ ਕਿ 4 ਜਨਵਰੀ ਨੂੰ ਬਹੁਤ ਵੱਡਾ ਇਕੱਠ ਰੱਖਿਆ।
ਘਰੇ ਲਾਉਣਾ। ਲੈ ਲਈ ਤੇ ਲੇਬਰ ਲਾਉਣੇ ਆ।
ਕੋਈ ਇਕੱਠ ਨਹੀਂ ਰੱਖਿਆ, ਸਿਰਫ ਜਿਹੜੀ ਡੱਲੇਵਾਲ ਦੀ ਭਾਵਨਾ ਸੀ। ਡੱਲੇਵਾਲ ਨੇ ਸਾਡੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਅੱਜ ਤੱਕ ਹੁਣ ਤੱਕ ਆਉਂਦੇ ਰਹੇ ਨੇ ਵੀ ਡੱਲੇਵਾਲ ਦੇ ਦਰਸ਼ਨ ਕਰਵਾ ਦਿਓ, ਡੱਲੇਵਾਲ ਸਾਹਿਬ ਨਾਲ ਅਸੀਂ ਗੱਲ ਕਰਨਾ ਚਾਹੁੰਦੇ ਆ, ਤਾਂ ਖੁਦ ਉਹਨੇ ਮਨ ਦੀ ਭਾਵਨਾ ਸਾਡੇ ਨਾਲ ਜਤਾਈ ਹੈ ਕਿ ਮੈਂ ਜਿਹੜੇ ਲੋਕ ਨੇ ਤੁਸੀਂ ਇੱਕ ਇਕੱਠ ਰੱਖੋ, ਮੈਂ ਉਹਨਾਂ ਦੇ ਦਰਸ਼ਨ ਕਰ ਸਕਾਂ। ਤਾਂ ਉਹ 4 ਜਨਵਰੀ ਹੈ, ਅਪੀਲ ਹੈ ਕਿ 4 ਜਨਵਰੀ ਨੂੰ ਖਾਸ ਕਰਕੇ ਪੰਜਾਬ ਦਾ ਕੋਈ ਪਿੰਡ ਨਹੀਂ ਰਹਿਣਾ ਚਾਹੀਦਾ ਜਿੱਥੋਂ ਬੱਸ ਟਰੱਕ ਭਰ ਕੇ ਨਾ ਆਵੇ ਤੇ ਖਨੌਰੀ ਲੱਖਾਂ ਦਾ ਇਕੱਠ ਕਰਕੇ ਤੇ ਇਹ ਸਾਡੇ ਅਕਵਾਲ ਪਿੰਡ ਖੇਮੂਆਣਾ ਜ਼ਿਲ੍ਹਾ ਬਠਿੰਡਾ, ਇਹਦੇ ਕੰਨੀ ਨਿਗਾਹ ਜ਼ਰੂਰ ਮਾਰ ਲਿਓ, ਜਿਸ ਦੇ ਲੱਤਾਂ ਨਹੀਂ ਤੇ ਰੋਜ਼ ਦਿਨ ਰਾਤ 11 ਮਹੀਨੇ ਇਸ ਮੋਰਚੇ ਦੀ ਸੇਵਾ ਕੀਤੀ ਹੈ, ਪਹਿਰਾ ਦੇ ਰਿਹਾ। ਆਇਓ ਭਰਾਵੋ ਤੇ ਆਪਾਂ ਸਰਕਾਰ ਤੋਂ ਮੰਗਾਂ ਲਾਗੂ ਕਰਵਾ ਲਈਏ।